ਬਹੁਤ ਪੁਰਾਣੀ ਤੇ ਬਹੁਤ ਮਸ਼ਹੂਰ ਇਹ ਦੁਕਾਨ ਆ। ਦੁਕਾਨ ਦਾ ਨਾਂ ਹੈਗਾ ਮੰਜੂ ਦੀ ਹੱਟੀ। ਇਹ ਭੈਣ ਚੱਲਣ ਫਿਰਨ ਤੋਂ ਥੋੜਾ ਅਸਮਰੱਥ ਆ, ਥੋੜਾ ਲੱਤਾਂ ਦੇ ਵਿੱਚ ਪ੍ਰੋਬਲਮ ਆ, ਪਰ ਲੇਕਿਨ ਮਨ ਦੇ ਵਿੱਚ ਹੌਸਲਾ। ਹਾਂਜੀ, ਹੁਣ ਆਪਾਂ ਆਏ ਆ ਜੀ ਇਹ ਪਿੰਡ ਦੇ ਵਿੱਚ ਸਭ ਤੋਂ ਮਸ਼ਹੂਰ ਹੱਟੀ, ਇਹ ਮੰਜੂ ਦੀ ਹੱਟੀ ਇਹਨੂੰ ਆਖਿਆ ਜਾਂਦਾ ਜੀ। ਅੱਜ ਤੁਹਾਨੂੰ ਆਪਾਂ ਦੱਸਦੇ ਆ, ਜਦੋਂ ਵੀ ਤੁਸੀਂ ਸੋਹਲ ਖੁਰਦ ਪਿੰਡ ਦੇ ਵਿੱਚ ਆਓ, ਕੋਈ ਵੀ ਕਿਸੇ ਤਰ੍ਹਾਂ ਦੀ ਤੁਸੀਂ ਚੀਜ਼ ਲੈਣੀ ਆ, ਇੱਥੇ ਹਰ ਤਰ੍ਹਾਂ ਦੀ ਚੀਜ਼ ਮਿਲਦੀ ਆ। ਇਹ ਆ ਪਟਾਕੇ ਲਗਾਏ ਗਏ ਦੀਵਾਲੀ ਦੀ ਖੁਸ਼ੀ ਦੇ ਵਿੱਚ। ਇਹ ਬੱਚੇ ਜਿਹੜੇ ਪਟਾਕੇ ਖਰੀਦਦੇ ਹੋਏ, ਇਹ ਬੱਚੇ ਆ ਜਿਹੜੇ ਇਹ ਪਟਾਕੇ ਖਰੀਦਣ ਆਏ ਆ। ਅੱਛਾ, ਇਹ ਰੱਖੇ ਖਰੀਦ ਕੇ?
ਹਾਂਜੀ।
ਠੀਕ ਆ ਜੀ।
ਅੱਧੇ ਵੀ ਆ ਸਕਦੇ।
ਇਹ ਲਾਲਾ ਜੀ ਆ ਜੀ ਦੁਕਾਨ ਵਾਲੇ। ਲਾਲਾ ਜੀ,
ਬਣਾਓ ਵੀਡੀਓ ਸਾਡੇ ਦੁਕਾਨ ਦੀ ਵੀ।
ਆਪਾਂ ਤੁਹਾਨੂੰ ਇੱਧਰੋਂ ਵੀ ਦੁਕਾਨ ਦਿਖਾਉਂਦੇ ਆ ਕਿ ਹਰ ਤਰ੍ਹਾਂ ਦਾ ਸਮਾਨ ਇੱਥੇ ਮਿਲਦਾ ਆ ਜੀ। ਇਹ ਮੰਜੂ ਦੀ ਹੱਟੀ ਪਿੰਡ ਸੋਹਲ ਖੁਰਦ ਦੇ ਵਿੱਚ ਬਹੁਤ ਮਸ਼ਹੂਰ ਆ ਇਹ। ਆਪਾਂ ਤੁਹਾਨੂੰ ਦੁਕਾਨ ਦਾ ਸਾਰਾ ਦ੍ਰਿਸ਼ ਦਿਖਾਉਂਦੇ ਆ, ਮੰਜੂ ਦੀ ਹੱਟੀ, ਕਿਉਂਕਿ ਹਰ ਤਰ੍ਹਾਂ ਦਾ ਸਮਾਨ ਜਿਹੜਾ ਕਰਿਆਨੇ ਦਾ, ਹੋਰ ਜਨਰਲ ਸਟੋਰ ਦਾ, ਜੋ ਵੀ ਘਰ ਦੇ ਵਿੱਚ ਜ਼ਰੂਰਤਾਂ ਹੁੰਦੀਆਂ, ਸਾਰਾ ਸਮਾਨ ਉਸ ਦੁਕਾਨ ਦੇ ਉੱਤੋਂ ਮਿਲ ਜਾਂਦਾ ਹੈ। ਪਿੰਡ ਸੋਹਲ ਖੁਰਦ ਪਿੰਡ ਦੇ ਵਿੱਚ ਖਾਸ ਕਰਕੇ ਜਿਵੇਂ ਕਿ ਸਾਡੀ ਜਿਹੜੀ ਕੋਈ ਡਾਕ ਚਿੱਠੀ ਵਗੈਰਾ ਆਉਂਦੀ ਆ, ਜਾਂ ਹੋਰ ਵੀ ਕੋਈ ਕਿਸੇ ਦਾ ਕੋਈ ਰਿਸ਼ਤੇਦਾਰ ਆ ਤੇ ਜਿਹੜਾ ਐਡਰੈਸ ਨਹੀਂ ਜਾਣਦਾ, ਪਰਿਵਾਰ ਨੂੰ ਨਹੀਂ ਜਾਣਦਾ, ਤੇ ਉਹ ਵੀ ਤਕਰੀਬਨ ਇੱਥੇ ਹੀ ਪਹੁੰਚਦਾ ਆ ਤੇ ਇਹਨਾਂ ਤੋਂ ਹੀ ਐਡਰੈਸ ਦਾ ਪਤਾ ਕਰਦਾ ਆ। ਇਹ ਇੱਕ ਧੀ ਧਿਆਣੀ ਦੇ ਨਾਂ ਦੇ ਉੱਤੇ ਦੁਕਾਨ ਦਾ ਨਾਮ ਆ ਤੇ ਹਰ ਤਰ੍ਹਾਂ ਦਾ ਸਮਾਨ, ਕੋਈ ਅਜਿਹਾ ਜਿਹਾ ਸਮਾਨ ਨਹੀਂ ਜਿਹੜਾ ਸਾਡੀ ਰੋਜ਼ਾਨਾ ਦੀ ਵਰਤੋਂ ਦੇ ਵਿੱਚ ਆਉਣ ਵਾਲਾ ਇਸ ਦੁਕਾਨ ਮਿਲੇ। ਬਹੁਤ ਪੁਰਾਣੀ ਤੇ ਬਹੁਤ ਮਸ਼ਹੂਰ ਇਹ ਦੁਕਾਨ ਆ। ਦੁਕਾਨ ਦਾ ਨਾਂ ਹੈਗਾ ਮੰਜੂ ਦੀ ਹੱਟੀ। ਸੋ ਹੋਰ ਵੀ ਮੈਂ ਆਪਣੇ ਇਲਾਕੇ ਦੇ ਲੋਕਾਂ ਨੂੰ ਇਹ ਅਪੀਲ ਕਰਦਾ ਆ ਕਿ ਜਿਹਨੇ ਵੀ ਹਰ ਤਰ੍ਹਾਂ ਦਾ ਵਧੀਆ ਕੁਆਲਿਟੀ ਦਾ ਸਸਤਾ ਤੇ ਵਧੀਆ ਸਮਾਨ, ਕਿਉਂਕਿ ਇਹ ਜਿਹੜੀ ਦੁਕਾਨ ਆ ਕੋਈ ਵੀ ਅਜਿਹਾ ਦਿਨ ਨਹੀਂ ਹੁੰਦਾ ਜਿੱਦਣ ਇੱਥੇ ਛੁੱਟੀ ਹੁੰਦੀ ਆ। ਇਹ ਭੈਣ ਆ ਜਿਹੜੀ ਕਿ ਇਸ ਦੁਕਾਨ ਨੂੰ ਆਪਰੇਟ ਕਰਦੀ ਆ, ਚਲਾਉਂਦੀ ਆ। ਇਹਦੇ ਨਾਂ ਦੇ ਉੱਤੇ ਹੀ ਇਹ ਜਿਹੜੀ ਦੁਕਾਨ ਆ ਖੋਲੀ ਗਈ ਆ, ਮੰਜੂ ਦੀ ਹੱਟੀ। ਇਹਨਾਂ ਦੇ ਫਾਦਰ ਸਾਹਿਬ ਆ ਜਿਹੜੇ ਕਿ ਕੁਛ ਕੁਝ ਸਮਾਂ ਪਹਿਲਾਂ ਐਕਸਪਾਇਰ ਹੋ ਗਏ ਸੀਗੇ ਤੇ ਪਹਿਲਾਂ ਉਹਨਾਂ ਨੇ ਦੁਕਾਨਦਾਰੀ ਸ਼ੁਰੂ ਕੀਤੀ ਸੀ, ਫਿਰ ਅੱਗੇ ਬੱਚਿਆਂ ਨੇ ਇਹ ਦੁਕਾਨ ਜਿਹੜੀ ਬਣਾਈ ਆ।
ਤੇ ਇਹ ਭੈਣ ਚੱਲਣ ਫਿਰਨ ਤੋਂ ਥੋੜਾ ਅਸਮਰੱਥ ਆ, ਥੋੜਾ ਲੱਤਾਂ ਦੇ ਵਿੱਚ ਪ੍ਰੋਬਲਮ ਆ, ਪਰ ਲੇਕਿਨ ਮਨ ਦੇ ਵਿੱਚ ਹੌਸਲਾ, ਹਿੰਮਤ ਇੰਨੀ ਆ ਕਿ ਪੂਰੇ ਕੰਮ ਨੂੰ ਕੰਟਰੋਲ ਇਹ ਕਰਦੀ ਆ ਲੜਕੀ। ਨਾਲ ਪਿੰਡ ਦੇ ਵਿੱਚ ਜਿਹੜਾ ਕਿ ਆਪਣੇ ਡੀਪੂ ਹੁੰਦਾ ਆ ਰਾਸ਼ਨ ਦਾ, ਡੀਪੂ ਨੂੰ ਵੀ ਇਹ ਲੜਕੀ ਚਲਾਉਂਦੀ ਆ, ਸਾਰੇ ਕੰਮ ਨੂੰ ਦੇਖਦੀ ਆ। ਨਾਲ ਇਹਦੇ ਪਰਿਵਾਰ ਦੇ ਵਿੱਚ ਇਹਦੀ ਮਦਰ, ਇਹਦੇ ਬ੍ਰਦਰ, ਸਾਰਾ ਹੀ ਪਰਿਵਾਰ ਜਿਹੜਾ ਆ ਸਹਿਯੋਗ ਕਰਦਾ ਆ। ਇਹ ਇਹਦਾ ਬ੍ਰਦਰ ਆ ਵੱਡਾ, ਤੇ ਇਹ ਵੀ ਸਹਿਯੋਗ ਕਰਦਾ ਆ। ਤੇ ਉਸ ਤੋਂ ਅੱਗੇ ਉਹ ਛੋਟਾ ਬ੍ਰਦਰ ਆ ਇਹਦਾ, ਤੇ ਉਹ ਵੀ ਸਹਿਯੋਗ ਕਰਦਾ ਆ। ਇਹ ਤੁਹਾਡੇ ਸਾਹਮਣੇ ਜਿਹੜੇ ਪਟਾਕੇ ਆ ਦੀਵਾਲੀ ਦੀ ਕਰਕੇ ਦੁਕਾਨਦਾਰੀ ਸਜਾਈ ਗਈ ਆ। ਸੋ ਮੈਂ ਅਪੀਲ ਕਰਦਾ ਆ ਕਿ ਇਲਾਕੇ ਦੇ ਲੋਕਾਂ ਨੂੰ, ਨਕੋਦਰ ਏਰੀਏ ਦੇ ਇਲਾਕੇ ਦੇ ਲੋਕਾਂ ਨੂੰ, ਪੇਂਡੂ ਦਿਹਾਤੀ ਏਰੀਏ ਦੇ ਲੋਕਾਂ ਨੂੰ ਕਿ ਕੋਈ ਵੀ ਕਿਸੇ ਵੀ ਟਾਈਮ ਆਣ ਕੇ, ਕੋਈ ਵੀ ਦਿਨ ਜਿਹੜਾ ਛੁੱਟੀ ਦਾ ਦਿਨ ਨਹੀਂ ਹੁੰਦਾ, ਰੋਜ਼ਾਨਾ ਇਹ ਦੁਕਾਨ ਜਿਹੜੀ ਖੁੱਲ੍ਹਦੀ ਆ। ਤੇ ਪਿੰਡ ਸੋਹਲ ਖੁਰਦ ਦੇ ਵਿੱਚ ਮੰਜੂ ਦੀ ਹੱਟੀ ਪਤਾ ਕਰਕੇ ਤੁਸੀਂ ਇੱਥੋਂ ਹਰ ਤਰ੍ਹਾਂ ਦਾ ਜਿਹੜਾ ਸਮਾਨ ਖਰੀਦ ਕਰ ਸਕਦੇ ਆ।
ਚਾਰ ਸੌ ਲਾ ਦੀ ਅਠਾਰਾਂ
ਘਰ ਦੇ ਵਿੱਚ ਵਰਤੋਂ ਵਿੱਚ ਆਉਣ ਵਾਲਾ, ਪਰਿਵਾਰਾਂ ਦੇ ਵਿੱਚ ਵਰਤੋਂ ਵਿੱਚ ਆਉਣ ਵਾਲਾ ਜਨਰਲ ਸਟੋਰ ਵਾਂਗ ਕਰਿਆਨਾ ਸਟੋਰ, ਹਰ ਤਰ੍ਹਾਂ ਦਾ ਸਮਾਨ ਜਿਹੜਾ ਕਿ ਸਾਡੀ ਨਿੱਤ ਦੀ ਵਰਤੋਂ ਦੇ ਵਿੱਚ ਆ, ਇਸ ਦੁਕਾਨ ਤੋਂ ਮਿਲ ਸਕਦਾ ਆ।
ਜੇ ਆ ਸੱਠ ਵਾਲੀ ਕਰ ਤੀਹ ਰੁਪਏ ਔਰ ਜਿਹੜੀ ਸੱਠ
ਆਪਾਂ ਇਸ ਦੁਕਾਨ ਦੇ ਬਾਰੇ ਤੁਹਾਨੂੰ ਜਾਣਕਾਰੀ ਦਿੱਤੀ ਆ ਕਿ ਮੰਜੂ ਦੀ ਹੱਟੀ ਪਿੰਡ ਸੋਹਲ ਖੁਰਦ ਦੇ ਵਿੱਚ। ਸੋ ਆਪਾਂ ਤੁਹਾਡੀ ਕਰਾਉਂਦੇ ਆ ਗੱਲਬਾਤ ਤੇ ਦਿੰਨੇ ਆ ਤੁਹਾਨੂੰ ਇਹਨਾਂ ਦਾ ਸੰਪਰਕ ਨੰਬਰ, ਕਿਉਂਕਿ ਤੁਸੀਂ ਕਿਸੇ ਵੀ ਖੁਸ਼ੀ ਦੇ ਮੌਕੇ ਦੇ ਉੱਪਰ, ਕੋਈ ਵੀ ਖੁਸ਼ੀ ਦਾ ਮੌਕਾ ਆ, ਜਿਵੇਂ ਕਿ ਆਪਾਂ ਅਖੰਡ ਪਾਠ, ਵਿਆਹ ਸ਼ਾਦੀ, ਕੋਈ ਵੀ ਭੋਗ ਵਗੈਰਾ ਹੁੰਦਾ, ਤੇ ਤੁਸੀਂ ਇੱਥੇ ਪਹੁੰਚ ਕੇ ਇਸ ਭੈਣ ਦੇ ਨਾਲ ਜਿਹੜਾ ਸੰਪਰਕ ਕਰ ਸਕਦੇ ਆ। ਤੇ ਇਹ ਹੈਗਾ ਭੈਣ ਦਾ ਬ੍ਰਦਰ, ਤੇ ਇਹ ਤੁਹਾਨੂੰ ਆਪਣਾ ਨੰਬਰ ਬੋਲ ਦੂਗਾ। ਹਾਂਜੀ ਵੀਰ ਜੀ, ਤੁਸੀਂ ਆਪਣਾ ਨੰਬਰ ਬੋਲ ਦਿਓ ਜੋ ਵੀ ਹੈਗੇ ਤੁਹਾਡੇ ਸੰਪਰਕ ਕਰੇ ਪਏ ਤੁਹਾਡੇ ਨਾਲ।
ਹਾਂਜੀ, ਅਠਾਨਵੇਂ ਸੱਤ ਸੌ ਸਤਾਈ ਅਠਵੰਜਾ ਪੰਜ ਸੌ ਸਤਾਹਠ ਆ ਜੀ ਨੰਬਰ ਆਪਣਾ।
ਦੁਬਾਰਾ ਫਿਰ ਬੋਲਿਓ ਜੀ।
ਅਠਾਨਵੇਂ ਸੱਤ ਸੌ ਸਤਾਈ ਅਠਵੰਜਾ ਪੰਜ ਸੌ ਸਤਾਹਠ ਜੀ।
ਠੀਕ ਹੈ ਜੀ। ਇਸ ਤੋਂ ਇਲਾਵਾ ਕੋਈ ਹੋਰ ਨੰਬਰ ਹੈਗਾ ਆਪਣਾ?
ਹਾਂਜੀ, ਸਤਾਨਵੇਂ ਸੱਤ ਸੌ ਇਕਾਹਠ ਸਤਾਨਵੇਂ ਸੱਤ ਸੌ ਇਕਾਨਵੇਂ ਸੰਤਾਲੀ ਤਿੰਨ ਸੌ ਉਨਾਹਠ ਜੀ।
ਠੀਕ ਹੈ ਜੀ, ਇੱਕ ਵਾਰੀ ਦੁਬਾਰਾ ਇਹ ਵੀ ਰਿਪੀਟ ਕਰ ਦਿਓ।
ਸਤਾਨਵੇਂ ਸੱਤ ਸੌ ਇਕਾਨਵੇਂ ਸੰਤਾਲੀ ਤਿੰਨ ਸੌ ਉਨਾਹਠ।
ਠੀਕ ਹੈ ਜੀ। ਸੋ ਤੁਸੀਂ ਇਸ ਨੰਬਰਾਂ ਦੇ ਜਿਹੜੇ ਦਿੱਤੇ ਗਏ ਦੋ ਤੁਹਾਨੂੰ ਨੰਬਰ ਆ, ਇਹਨਾਂ ਦੇ ਉੱਪਰ ਤੁਸੀਂ ਸੰਪਰਕ ਕਰ ਸਕਦੇ ਆ। ਕਿਸੇ ਵੀ ਵਿਆਹ ਸ਼ਾਦੀ ਦੇ, ਅਖੰਡ ਪਾਠ, ਭੋਗ ਵਗੈਰਾ, ਕਿਸੇ ਵੀ ਖੁਸ਼ੀ ਗਮੀ ਦੇ ਮੌਕੇ ਦੇ ਉੱਤੇ ਤੁਸੀਂ ਕੋਈ ਵੀ ਸਮਾਨ ਉਹ ਇਹਨਾਂ ਦੇ ਨਾਲ ਮੋਬਾਈਲ ਤੇ ਸੰਪਰਕ ਕਰਕੇ ਵੀ ਮੰਗਾ ਸਕਦੇ ਆ। ਹਰ ਤਰ੍ਹਾਂ ਦੀ ਆਈਟਮ ਤੁਹਾਨੂੰ ਜਿਹੜੀ ਆ ਘਰ ਵੀ ਪਹੁੰਚਾਈ ਜਾਊਗੀ, ਜੇ ਤੁਸੀਂ ਕੋਈ ਵੱਡੇ ਲੈਵਲ ਦੇ ਉੱਪਰ ਜਿਵੇਂ ਕੋਈ ਵਿਆਹ ਸ਼ਾਦੀ ਜਾਂ ਅਖੰਡ ਪਾਠ ਆ ਤੇ ਸਮਾਨ ਲੈਂਦੇ ਆ। ਹੋਰ ਕੀ ਆ ਕਿ ਨਾਲ ਇਹ ਵੀਰ ਜੀ ਹੁਣਾਂ ਦੇ ਨਾਲ ਤੁਸੀਂ ਕਿਸੇ ਵੀ ਤਰ੍ਹਾਂ ਦਾ ਕੋਈ ਫੰਕਸ਼ਨ ਕਰਵਾਉਣਾ ਹੋਵੇ, ਜਿਵੇਂ ਹਲਵਾਈ ਦਾ ਪ੍ਰੋਗਰਾਮ ਹੁੰਦਾ ਆ, ਤੇ ਤੁਸੀਂ ਇਹਨਾਂ ਨੂੰ ਜਿਹੜਾ ਤੁਹਾਨੂੰ ਇਹਨਾਂ ਨੰਬਰ ਦਿੱਤੇ ਆ, ਇਹਨਾਂ ਨੰਬਰਾਂ ਦੇ ਉੱਤੇ ਸੰਪਰਕ ਕਰ ਸਕਦੇ ਆ।
ਇਹਨਾਂ ਨੰਬਰਾਂ ਦੇ ਉੱਤੇ ਸੰਪਰਕ ਕਰਕੇ ਤੁਸੀਂ ਜਿਹੜਾ ਹਲਵਾਈ ਵਗੈਰਾ ਦਾ ਜਿਹੜਾ ਕੰਮ ਕਰਵਾਉਣਾ ਹੋਵੇ, ਜੋ ਵੀ ਵਿਆਹ ਸ਼ਾਦੀ ਦੇ ਵਿੱਚ ਹਰ ਤਰ੍ਹਾਂ ਦੀ ਆਈਟਮ ਤਿਆਰ ਕਰਵਾਉਣੀ ਹੋਵੇ, ਤਾਂ ਤੁਸੀਂ ਇਹਨਾਂ ਨਾਲ ਸੰਪਰਕ ਕਰ ਸਕਦੇ ਆ। ਕਿਸੇ ਵੀ ਤਰ੍ਹਾਂ ਦੀ ਕੋਈ ਵੀ ਸਮਾਨ ਦੀ ਜ਼ਰੂਰਤ ਆ, ਕੋਈ ਵੀ ਤੁਸੀਂ ਕਿਸੇ ਤਰ੍ਹਾਂ ਦਾ ਹਲਵਾਈ ਦਾ ਕੰਮ ਕਰਵਾਉਣਾ, ਘਰ ਦੇ ਵਿੱਚ ਕੋਈ ਆਈਟਮ ਤਿਆਰ ਕਰਵਾਉਣੀ ਆ, ਤਾਂ ਤੁਸੀਂ ਇਹਨਾਂ ਨੰਬਰਾਂ ਤੇ ਸੰਪਰਕ ਕਰੋ ਤੇ ਤੁਹਾਨੂੰ ਘਰ ਬੈਠਿਆਂ ਨੂੰ ਹੀ ਜਿਹੜੀ ਸੁਵਿਧਾ ਮਿਲੂਗੀ। ਸਾਰਾ ਸਮਾਨ ਵੀ ਤੁਹਾਨੂੰ ਘਰ ਬੈਠਿਆਂ ਨੂੰ ਹੀ ਪਹੁੰਚਾਇਆ ਜਾਊਗਾ ਤੇ ਨਾਲ ਤੁਹਾਨੂੰ ਜਿਹੜੀ ਹਰ ਤਰ੍ਹਾਂ ਦੀ ਜਿਹੜੀ ਆ ਸੇਵਾ, ਸਮਾਨ ਘਰ ਪਹੁੰਚਾਉਣ ਦਾ ਵੀ ਇਹਨਾਂ ਦੇ ਕੋਲ ਆਪਣਾ ਸਾਧਨ ਆ। ਬਾਕੀ ਹਲਵਾਈ ਦਾ ਕੰਮ ਕਰਨਾ, ਜਿਵੇਂ ਵਿਆਹ ਸ਼ਾਦੀ ਦੇ ਵਿੱਚ ਕੋਈ ਆਪਾਂ ਭਾਜੀ, ਲੱਡੂ, ਬੇਸਣ ਵਗੈਰਾ ਜਾਂ ਕੋਈ ਦਾਲਾਂ ਸਬਜ਼ੀਆਂ ਤਿਆਰ ਕਰਦੇ ਆ, ਤੇ ਹਰ ਤਰ੍ਹਾਂ ਦੀ ਸੁਵਿਧਾ ਜਿਹੜੀ ਤੁਹਾਨੂੰ ਇੱਥੋਂ ਇੱਕੋ ਹੀ ਦੁਕਾਨ ਤੋਂ ਬਹੁਤ ਸਾਰੀਆਂ ਸੁਵਿਧਾਵਾਂ ਮਿਲਣਗੀਆਂ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਜਿਨ੍ਹਾਂ ਨੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਆ, ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਆ। ਬਾਕੀ ਜਿਹੜੇ ਇਸ ਵੀਡੀਓ ਨੂੰ ਦੇਖ ਰਹੇ ਆ, ਉਹਨਾਂ ਨੂੰ ਵੀ ਅਸੀਂ ਕਹਿੰਦੇ ਆ ਕਿ ਸਾਡੇ ਚੈਨਲ ਨੂੰ PUBLIC UPDATE ਜ਼ਰੂਰ ਸਬਸਕ੍ਰਾਈਬ ਕਰ ਲਓ। ਇਸ ਮੰਜੂ ਦੀ ਹੱਟੀ ਦੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਦੂਜਿਆਂ ਤੱਕ ਸੁਨੇਹਾ ਪਹੁੰਚਾਓ। ਸੋ ਧੰਨਵਾਦ।